ਧਿਆਨ ਨਾਲ ਪੁੱਤ, ਧਿਆਨ ਨਾਲ, ਧਿਆਨ ਨਾਲ। ਕੋਈ ਜ਼ਿਆਦਾ ਹੀ ਸਜ਼ਾ ਮਿਲ ਗਈ ਆ ਉਹਨੂੰ ਮਰਨ ਤੋਂ ਬਾਅਦ। ਸੋ ਲੱਗਦਾ ਨਹੀਂਗਾ ਵੀ ਇੱਦਾਂ ਗੁਰੂ ਸਾਹਿਬ ਨੇ ਕਿਹਾ ਹੋਣਾ। ਬਾਕੀ ਚਲੋ ਜਾ ਕੇ ਦੇਖਦੇ ਆ, ਹੋਰ ਹੀ ਨਾ ਪਟਾਕਾ ਪੈ ਜੇ ਕਿਤੇ, ਲੱਗਦਾ ਨਹੀਂਗਾ, ਮਜ਼ਬੂਤੀ ਹੈਗੀ ਆ। ਤੇ ਉਸ ਤੋਂ ਬਾਅਦ ਪੂਰੇ ਦੁਨੀਆ ਦੇ ਵਿੱਚ ਸਿੱਖ ਧਰਮ, punjabi ਜਿਹੜੇ ਨੇ ਮਸ਼ਹੂਰ ਨੇ। ਕਿਉਂ? ਕਿਉਂਕਿ ਇਹ ਔਖੇ ਟਾਈਮ 'ਤੇ ਪਹੁੰਚ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਰਿਆਂ ਦਾ ਨਵੇਂ ਦਿਨ ਦੇ ਵਿੱਚ, ਨਵੇਂ ਵਲੋਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਕਿਵੇਂ ਹੋ ਜੀ ਸਾਰੇ ਜਾਣੇ? ਜਿਵੇਂ ਕਿ ਤੁਹਾਨੂੰ ਪਤਾ ਆਪਾਂ Punjab ਦੌਰੇ 'ਤੇ ਮੁਕਤਸਰ ਸਾਹਿਬ ਪਹੁੰਚੇ ਹੋਏ ਹਾਂ ਅਤੇ ਇਹ ਆਪਣੀ ਸਰਾਂ ਹੈ ਜਿੱਥੇ ਆਪਾਂ ਰੁਕੇ ਹੋਏ ਸੀਗੇ। ਕਮਰਾ ਨੰਬਰ 67 ਉਹ ਪਰਾਂ ਆ, ਆਹ ਕਮਰਾ ਨੰਬਰ, ਇੱਥੇ ਆਪਾਂ ਰੁਕੇ ਹੋਏ ਹਾਂ। ਅਤੇ ਇੱਥੇ ਜਿਵੇਂ ਮਾਘੀ ਦਾ ਮੇਲਾ ਭਰਦਾ ਹੁੰਦਾ ਅਤੇ ਉਦੋਂ ਤੱਕ ਧੁੰਦ ਠੰਡ ਬਹੁਤ ਜ਼ਿਆਦਾ ਹੋਣੀ ਆ। ਹੁਣ ਵੀ ਧੁੰਦ ਕਿੰਨੀ ਪਿੱਛੇ ਦਿਖਾ ਰਹੀ ਹੈ। ਸਵੇਰ ਦੇ 9 ਕੁ ਵਜੇ, 9 ਵੱਜ ਗਏ ਆ। ਅਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦਾ। ਸਰਾਂ ਇੱਕ ਤਾਂ ਪਰਾਂ ਸਰਾਂ ਆ, ਇੱਕ ਆ ਆ, ਪਰ ਇੱਥੇ ਲੰਘਣ ਵਾਸਤੇ ਕੋਈ ਥਾਂ ਨਹੀਂ ਹੈਗੀ। ਇੱਕ ਆਹ ਬ੍ਰਿਜ ਜਿਹਾ ਬਣਾਇਆ ਹੋਇਆ ਆ ਲੱਕੜ ਜਿਹਾ ਦਾ, ਜਿਹਦਾ ਮੈਨੂੰ ਲੱਗਦਾ ਨਹੀਂ ਗਾ ਇਹ ਕੋਈ ਪੱਕਾ ਕੰਮ ਹੈ, ਇਹ ਸ਼ਾਇਦ ਹੋ ਸਕਦਾ ਕਿ ਨਹੀਂ। ਚਲੋ ਦੇਖਾਂਗੇ ਲੰਘ ਕੇ। ਅਤੇ ਰਾਹ ਹੈ ਨਹੀਂ ਗਾ ਪੂਰਾ, ਉਹ ਪੌੜੀਆਂ ਤੋਂ ਲੰਘ ਰਾਹ ਇੱਧਰੋਂ ਲੰਘ ਕੇ ਇੱਧਰ ਐਂ ਆਉਣਾ ਹੁੰਦਾ। ਉੱਥੋਂ ਹੀ ਆਪਾਂ ਸਾਈਕਲ ਲੰਘਾਏ ਸੀਗੇ ਐਂ ਕਰਕੇ। ਬਾਕੀ ਚਲੋ ਜਾ ਕੇ ਦੇਖਦੇ ਹਾਂ, ਹੋਰ ਹੀ ਨਾ ਪਟਾਕਾ ਪੈ ਜੇ ਕਿਤੇ, ਲੱਗਦਾ ਨਹੀਂ ਗਾ, ਮਜ਼ਬੂਤੀ ਹੈਗੀ ਆ, ਇਸ ਕਰਕੇ ਉੱਧਰੋਂ ਚੱਲਦੇ ਹਾਂ। ਧੁੰਦ ਬਹੁਤ ਹੈ ਇੱਥੇ, ਆਪਾਂ ਰਹਿ ਰਹੇ ਹਾਂ, ਇੱਕ ਦੋ ਦਿਨ ਹਜੇ ਰਹਿਣਾ ਆ, ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਅੱਗੇ, ਕਿਉਂਕਿ ਧੁੰਦ ਕਰਕੇ ਜਾਣਾ ਥੋੜ੍ਹਾ ਠੀਕ ਨਹੀਂ ਹੈ। ਬਾਕੀ ਸ੍ਰੀ ਮੁਕਤਸਰ ਸਾਹਿਬ ਗੁਰਦੁਆਰਾ ਟਿੱਬੀ ਸਾਹਿਬ ਹੈ ਅਤੇ khidrana ਦੀ ਲੜਾਈ ਹੋਈ ਸੀ ਇੱਥੇ 1705 ਈਸਵੀ ਵਿੱਚ, ਅਤੇ 40 ਮੁਕਤੇ ਜਿਨ੍ਹਾਂ ਨੇ 1 ਲੱਖ ਮੁਗਲਾਂ ਦੇ ਸਾਹਮਣੇ ਉਹਨਾਂ ਦੀ ਬੱਸ ਕਰਾਤੀ ਸੀ। ਫਿਰ gurugobindsingh ਜੀ ਮਹਾਰਾਜ ਨੇ ਉਹ ਬੇਦਾਵਾ ਜਿਹੜਾ ਆ ਪਾੜਿਆ ਵੀ ਤੁਸੀਂ ਸਿੱਖ ਹੋ ਗੁਰੂ ਦੇ, ਜਿਹੜੇ ਉਹ ਛੱਡ ਕੇ ਗਏ ਸੀਗੇ ਪਹਿਲਾਂ। ਅਤੇ ਆਹ ਪਾਰਕਿੰਗ ਦਾ ਏਰੀਆ, ਮੇਨਟੇਨੈਂਸ ਬਹੁਤ ਵਧੀਆ ਕਰ ਰੱਖੀ ਹੈ ਗੁਰਦੁਆਰਾ ਸਾਹਿਬ ਦੀ ਅੱਜ ਦੇ ਸਮੇਂ ਦੇ ਵਿੱਚ। ਆਹ ਅੱਗੇ ਲੰਗਰ ਹਾਲ ਹੈ, ਪ੍ਰਸ਼ਾਦਾ ਪਾਣੀ ਆਪਾਂ ਠਹਿਰ ਕੇ ਛਕਾਂਗੇ, ਪਹਿਲਾਂ ਦਰਸ਼ਨ ਕਰ ਆਈਏ। ਐਂਬੂਲੈਂਸ ਦਾ ਇੰਤਜ਼ਾਮ ਹੈ ਇੱਥੇ।
ਆਹ ਲੰਗਰ ਹਾਲ। ਆਪਾਂ ਜਾਣਾ ਬਾਹਰ ਨੂੰ। ਬਾਹਰ ਨੂੰ ਕਦੋਂ ਜਾਣਾ, ਇੱਧਰ ਨੂੰ ਹੀ ਜਾਣਾ। ਇੱਧਰ ਬਾਹਰ ਬਾਜ਼ਾਰ ਹੈ ਤੇ ਇੱਧਰ ਗੁਰਦੁਆਰਾ ਸਾਹਿਬ। ਇੱਥੇ ਸਟਾਲ ਲੱਗਦੇ ਨੇ, ਬਾਹਰ ਬਾਜ਼ਾਰ ਚਲੇ ਜਾਂਦਾ, ਉੱਧਰ ਬਾਜ਼ਾਰ ਹੈ, ਆਹ ਸਟਾਲ ਲੱਗਦੇ ਨੇ ਤੇ ਆਹ ਜੋੜਾ ਘਰ, ਨਾਲ ਹੀ ਅੱਗੇ ਦਰਬਾਰ ਸਾਹਿਬ। ਜੋ ਕੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਗੁਰਦੁਆਰਾ ਸਾਹਿਬ, ਕਿੰਨੀ ਧੁੰਦ ਹੈ ਇੱਥੇ। ਉੱਥੇ ਅਜੇ ਆਪਣੇ ਜਿਹੜੀ ਸਰਾਂ ਹੈ ਉਹਦੇ ਸਾਹਮਣੇ ਘੱਟ ਦਿਖ ਰਹੀ ਸੀਗੀ, ਧੁੰਦ ਬਹੁਤ ਜ਼ਿਆਦਾ ਆ। ਵਿਸ਼ਾਲ ਸਰੋਵਰ, ਸਤਨਾਮ ਵਾਹਿਗੁਰੂ। ਫਿਲਹਾਲ ਸੰਗਤ ਜਿਹੜੀ ਆ ਘੱਟ ਆ। ਗੁਰਦੁਆਰਾ ਸਾਹਿਬ ਉਹ ਸਾਹਮਣੇ ਆ ਜਿਹੜਾ ਮੈਨੂੰ ਵੀ ਨਹੀਂ ਦਿਖ ਰਿਹਾ, ਪਰ ਥੋੜ੍ਹਾ ਥੋੜ੍ਹਾ ਦਿਖ ਰਿਹਾ। ਤੇ ਸੰਗਤ ਬਹੁਤ ਘੱਟ ਆ। ਜਦੋਂ ਹੁਣ ਮਾਘੀ ਦਾ ਮੇਲਾ ਭਰਨਾ ਆ 10 ਕੁ ਦਿਨਾਂ ਤੱਕ, ਉਦੋਂ ਇੱਥੇ ਇੰਨੀ ਜ਼ਿਆਦਾ ਸੰਗਤ ਹੁੰਦੀ ਆ ਨਾ, ਵਾਹਿਗੁਰੂ ਵਾਹਿਗੁਰੂ ਹੁੰਦੇ ਆ, ਵਾਹਿਗੁਰੂ ਵਾਹਿਗੁਰੂ ਬਸ। ਸਿੰਘ ਸਾਹਿਬ ਇਸ਼ਨਾਨ ਕਰਦੇ ਹੋਏ ਆਪਾਂ ਚੱਲੀਏ ਦਰਸ਼ਨ ਕਰਨ। ਸਰੋਵਰ ਦੇ ਜਲ ਉੱਤੇ ਕਿੰਨੀ ਜ਼ਿਆਦਾ ਧੁੰਦ ਆ, ਦਿਖ ਹੀ ਨਹੀਂ ਰਿਹਾ ਕੁਛ। ਆਲੇ ਦੁਆਲੇ ਹਜੇ ਠੀਕ ਹੈ। ਸਾਹਮਣੇ ਦਰਬਾਰ ਸਾਹਿਬ, ਗੁਰਦੁਆਰਾ ਤੰਬੂ ਸਾਹਿਬ, ਗੁਰਦੁਆਰਾ ਮਾਤਾ ਭਾਗ ਕੌਰ ਜੀ, ਇਹ ਗੁਰਦੁਆਰਾ ਸਾਹਿਬ। ਤੇ ਇੱਕ ਉਹ ਸਾਹਮਣੇ ਅਗਲਾ ਜਿਹੜਾ ਗੁਰਦੁਆਰਾ ਸਾਹਿਬ ਹੈ, ਜਿਹੜਾ ਮੇਨ ਦਰਬਾਰ ਸਾਹਿਬ ਅੱਗੇ ਧੁੰਦ ਕਰਕੇ ਦਿਖ ਨਹੀਂ ਰਿਹਾ। ਗੁਰਦੁਆਰਾ ਮੁਕਤਸਰ ਸਾਹਿਬ, ਬੜੀ ਠੰਡੀ ਹਵਾ ਚੱਲ ਰਹੀ ਇੱਧਰ ਨੂੰ, ਸੰਗਤ ਹੈ ਘੱਟ। ਇੱਥੇ ਨਤਮਸਤਕ ਹੋਵਾਂਗੇ, ਮੱਥਾ ਟੇਕਾਂਗੇ, ਇੱਥੇ ਕੜਾਹ ਪ੍ਰਸ਼ਾਦ ਲੈ ਸਕਦੇ ਹਾਂ।
ਧਿਆਨ ਨਾਲ ਪੁੱਤ, ਧਿਆਨ ਨਾਲ, ਧਿਆਨ ਨਾਲ। ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਆ ਬੇਦਾਵਾ ਪਾੜਿਆ ਸੀ 40 ਮੁਕਤੇ। 40 ਮੁਕਤਿਆਂ ਦੀ ਜਿਹੜੀ ਅਗਵਾਈ ਕਰਦੇ ਸੀਗੇ ਭਾਈ ਮਹਾ ਸਿੰਘ ਜੀ, ਜਿਹੜੇ ਅਖੀਰ ਦੇ ਵਿੱਚ ਥੋੜ੍ਹੇ ਜਿਹੇ ਸਾਹ ਉਹਨਾਂ ਦੇ ਹੈਗੇ ਸਨ, ਉਦੋਂ gurugobindsingh ਜੀ ਮਹਾਰਾਜ ਉਹਨਾਂ ਕੋਲ ਆਏ ਅਤੇ ਜਿਹੜਾ ਬੇਦਾਵਾ ਪਾੜਿਆ ਵੀ ਤੁਸੀਂ ਸਿੱਖ ਹੋ ਜਿਹੜੇ ਇੰਨੇ ਬਹਾਦਰੀ ਨਾਲ ਲੜੇ। ਤੁਹਾਨੂੰ ਤਾਂ ਦਿਖਾ ਤਾ ਅਜਾਇਬ ਘਰ, ਹੁਣ ਮੈਂ ਆਪ ਦੇਖ ਲਾਂ ਚੰਗੀ ਤਰ੍ਹਾਂ। ਭਾਈ ਕਨ੍ਹਈਆ ਜੀ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪੀ ਗਏ। ਇਹ ਬਹੁਤ ਜ਼ਿਆਦਾ ਵੱਡੀ ਜਿਹੜੀ ਇੰਸਪੀਰੇਸ਼ਨ ਆਪਣੇ ਸਿੱਖ ਧਰਮ ਦੇ ਉੱਤੇ ਕੰਮ ਕਰਦੀ ਹੈ। ਰੈੱਡ ਕ੍ਰੋਸ ਵੀ ਇੱਥੇ ਸ਼ੁਰੂ ਹੋਈ ਆ ਭਾਈ ਕਨ੍ਹਈਆ ਜੀ ਦੇ ਜਿਹੜੇ ਨਾਮ ਤੋਂ। ਅਤੇ ਉਸ ਤੋਂ ਬਾਅਦ ਪੂਰੇ ਦੁਨੀਆ ਦੇ ਵਿੱਚ ਸਿੱਖ ਧਰਮ, punjabi ਜਿਹੜੇ ਨੇ ਮਸ਼ਹੂਰ ਨੇ। ਕਿਉਂ? ਕਿਉਂਕਿ ਇਹ ਔਖੇ ਟਾਈਮ 'ਤੇ ਪਹੁੰਚ ਜਾਂਦੇ ਨੇ ਇਸੇ ਇੰਸਪੀਰੇਸ਼ਨ ਕਰਕੇ। ਆਹ ਸਾਹਮਣੇ ਖੜ੍ਹੇ ਆ। ਇੱਧਰੋਂ ਮੱਥਾ ਟੇਕ ਕੇ ਆਪਾਂ ਆ ਗਏ ਹੁਣ ਬਾਹਰ। ਇੱਧਰੋਂ ਹੁਣ ਆਪਾਂ ਲਾਵਾਂਗੇ ਮੈਪ 'ਤੇ ਪਹੁੰਚਾਂਗੇ noordin ਦੀ ਸਮਾਧ 'ਤੇ ਅਤੇ ਗੁਰਦੁਆਰਾ ਟਿੱਬੀ ਸਾਹਿਬ, ਜਿਹੜਾ ਇੱਥੋਂ 2.5-3 ਕਿਲੋਮੀਟਰ ਦੂਰ ਹੈ। ਅਤੇ ਜੋੜੇ ਮੇਰੇ ਪਰਲੇ ਪਾਸੇ ਹੀ ਰਹਿ ਗਏ ਆ। ਸੋ ਆਪਾਂ ਇੱਦਾਂ ਕਰਦੇ ਹਾਂ ਕਿ ਤੁਰਦੇ ਹੀ ਹਾਂ ਇੱਦਾਂ ਹੀ। ਜਿੰਨਾ ਚਿਰ ਨੂੰ ਮੈਂ ਜੋੜੇ ਲੈਣ ਜਾਣਾ ਨਾ, ਓਨੇ ਚਿਰ ਨੂੰ ਆਪਾਂ ਇੱਥੇ ਕਿਤੇ ਪਹੁੰਚ ਜਾਣਾ ਹੈ। ਸੋ ਦਰਸ਼ਨ ਕਰ ਆਉਂਦੇ ਹਾਂ ਫਟਾਫਟ ਜਾ ਕੇ। ਗੁਰਦੁਆਰਾ ਸਾਹਿਬ ਟੁੱਟੀ ਗੰਢੀ ਆਪਾਂ ਦਰਸ਼ਨ ਕੀਤੇ ਅਤੇ ਇੱਥੋਂ ਹੀ 2.5-3 ਕਿਲੋਮੀਟਰ ਦੂਰ ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਦਾਤਣ ਸਾਹਿਬ ਅਤੇ noordin ਜਿਹੜਾ ਮੁਗਲ ਸੀਗਾ, noordin ਦੀ ਸਮਾਧ ਹੈ, ਜਿੱਥੇ gurugobindsingh ਜੀ ਉੱਤੇ noordin ਨੇ ਹਮਲਾ ਕੀਤਾ ਸੀਗਾ ਜਦੋਂ ਜਾਸੂਸ ਬਣ ਕੇ ਆਇਆ ਸੀਗਾ ਸਰਹੰਦ ਤੋਂ। ਉਹਦੀ ਜਿਹੜੀ ਕਬਰ ਆ ਉਹਦੇ 'ਤੇ ਆਪਣੇ ਧਰਮ ਦੇ ਜਿਹੜੇ ਲੋਕ ਨੇ ਜਾ ਕੇ ਜੁੱਤੇ ਮਾਰਦੇ ਨੇ, ਕਿਉਂਕਿ ਉਹਨੇ gurugobindsingh ਜੀ ਮਹਾਰਾਜ 'ਤੇ ਹਮਲਾ ਕੀਤਾ ਸੀਗਾ। ਪਰ ਉਹਨੇ ਹਮਲਾ ਕੀਤਾ ਸੀਗਾ, gurugobindsingh ਜੀ ਨੇ ਨਾਲ ਹੀ ਉਹਨੂੰ ਖਤਮ ਕਰਤਾ ਸੀਗਾ।
ਉਹਦੀ ਖੁਸ਼ਕਿਸਮਤੀ ਹੈ ਕਿ gurugobindsingh ਜੀ ਮਹਾਰਾਜ ਦੇ ਹੱਥੋਂ ਦੀ ਉਹ ਮਤਲਬ ਕਿ ਮਰਿਆ। ਅਤੇ ਉਹ ਤੋਂ ਬਾਅਦ ਉਹਨੂੰ ਆਹ ਸਾਰੇ ਜਨਮਾਂ ਦਾ, ਸਾਰੀ ਜਿਹੜੀ ਉਮਰਾਂ ਦਾ ਆਹ ਸ਼ਰਾਪ ਜਿਹਾ ਲੱਗ ਗਿਆ ਕਿ ਬਈ ਹੁਣ ਜਿਹੜਾ ਵੀ ਸਿੱਖ ਉੱਥੇ ਆਏਗਾ, ਉਸ noordin ਦੀ ਸਮਾਧ 'ਤੇ ਆਏਗਾ, ਉੱਥੇ ਜੁੱਤੀਆਂ ਮਾਰੀਆਂ ਜਾਣਗੀਆਂ। ਪਰ ਐਡਾ ਵੱਡਾ ਵੀ, ਕਿਉਂਕਿ ਗੁਰੂ ਸਾਹਿਬ ਹੈਗੇ ਨੇ ਮਾਫ ਕਰਨ ਵਾਲੇ, ਗੁਰੂ ਸਾਹਿਬ ਹੈਗੇ ਨੇ ਮਾਫ ਕਰਨ ਵਾਲੇ, ਠੀਕ ਹੈ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ ਸੀਗਾ। ਉਹਨਾਂ ਨੇ ਉਸ ਤੱਤੀ ਤਵੀ ਨੂੰ, ਉਸ ਗਰਮ ਰੇਤੇ ਨੂੰ ਜਿਹੜਾ ਸਿਰ 'ਤੇ ਪਾਇਆ ਗਿਆ ਸੀਗਾ, ਉਸ ਕੜਾਹੇ ਨੂੰ, ਉਸ ਅੱਗ ਨੂੰ, ਹਰੇਕ ਨੂੰ ਮਾਫ ਕਰਤਾ ਸੀ ਨਾਲੋਂ ਨਾਲ ਹੀ। ਜਿਸ ਹਿਸਾਬ ਨਾਲ ਉਹਨਾਂ ਦੇ ਉੱਤੇ ਉਹਨਾਂ ਦਾ ਚਿਹਰਾ ਸ਼ਾਂਤ ਸੀ, ਨਾਲੋਂ ਨਾਲ ਮਾਫ ਕਰਦੇ ਗਏ। ਹੋ ਸਕਦਾ ਇੱਦਾਂ ਫਿਰ noordin ਦੀ ਜਿਹੜੀ ਸਮਾਧ ਹੈ 'ਤੇ ਜੁੱਤੇ ਮਾਰੇ ਜਾ ਰਹੇ ਨੇ, ਹੁਣ ਸਦੀਆਂ ਸਦੀਆਂ ਤੱਕ ਇਹ ਕੰਮ ਚੱਲੂਗਾ। ਪਰ ਇੱਥੇ ਜਿਵੇਂ noordin ਨੇ ਕੀਤਾ ਆ, ਉਹਦੇ ਲਈ ਉਹਨੂੰ ਸਾਰੀ ਜਨਮਾਂ ਤੱਕ ਅੱਗੇ ਜਿੰਨੀ ਵੀ ਜਦੋਂ ਤੱਕ ਕਾਇਨਾਤ ਰਹੇਗੀ, ਅੱਗੇ ਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਉਹਦੇ ਜੁੱਤੀਆਂ ਪੈਂਦੀਆਂ ਰਹਿਣਗੀਆਂ। ਕੁਝ ਜ਼ਿਆਦਾ ਹੀ ਸਜ਼ਾ ਮਿਲ ਗਈ ਆ ਉਹਨੂੰ ਮਰਨ ਤੋਂ ਬਾਅਦ। ਸੋ ਲੱਗਦਾ ਨਹੀਂ ਗਾ ਵੀ ਇੱਦਾਂ ਗੁਰੂ ਸਾਹਿਬ ਨੇ ਕਿਹਾ ਹੋਣਾ ਕਿ ਵੀ ਭਾਈ ਇਹਦੀ ਸਮਾਧ 'ਤੇ ਹੁਣ ਜੁੱਤੀਆਂ ਮਾਰਨੀਆਂ ਤੁਸੀਂ। ਬਾਕੀ ਆਪਾਂ ਮੱਥਾ ਟੇਕ ਆਏ ਹਾਂ ਅਤੇ ਬਾਕੀ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਖਤਮ। ਉਮੀਦ ਕਰਦਾ ਕੋਈ ਚੰਗਾ ਲੱਗਿਆ ਹੋਊਗਾ। ਅਤੇ ਇੱਥੇ ਇੱਕ ਦੋ ਦਿਨ ਆਪਾਂ ਰੁਕ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਚੱਲਾਂਗੇ ਅੱਗੇ ਅਗਲੇ ਸ਼ਹਿਰ 'ਚ, ਹਜੇ ਡਿਸਾਈਡ ਕਰਨਾ ਕਿਹੜਾ ਆ। ਤੋਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਆਪਣਾ ਜੋੜਾ ਜਿੱਥੇ ਆਪਾਂ ਸ਼ੁਰੂ ਕੀਤਾ ਸੀ ਉੱਥੇ ਆਪਾਂ ਆ ਗਏ ਹਾਂ, ਉੱਥੋਂ ਆਪਾਂ ਚੱਲਾਂਗੇ ਹੁਣ ਅੱਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਤੇ ਆਪਣੀ ਸਰਾਂ ਆਪਾਂ ਆ ਗਏ ਆਪਣੀ ਸਰਾਂ ਦੇ ਵਿੱਚ, ਲੰਗਰ ਹਾਲ ਇਹ ਸਾਹਮਣੇ ਆ ਜੀ, ਇੱਥੇ ਆਪਾਂ ਛਕਦੇ ਹਾਂ ਹੁਣ ਪ੍ਰਸ਼ਾਦਾ ਪਾਣੀ। ਛਕਣਾ ਸੀ ਆਪਾਂ ਲੰਗਰ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਹੁਣ ਵਾਰੀ ਆ ਆਪਣੀ ਸੇਵਾ, ਸੇਵਾ ਲੱਗ ਗਈ ਆਪਣੀ। ਤੇ ਆਪਾਂ ਹੁਣ ਇੱਧਰ ਆਪਾਂ ਸੇਵਾ ਕਰਾਵਾਂਗੇ, ਕਰਮਾਂ ਵਾਲਿਆਂ ਨਾਲ ਲੱਗਦੀ ਹੈ ਸੇਵਾ। ਮਾਰੋ ਜੀ, ਮਾਰੋ ਜੀ, ਮਾਰੋ ਜੀ, ਮਾਰੋ। ਚਲੋ ਆਪਾਂ ਕਰਾ ਦਈਏ ਹੁਣ, ਕੈਮਰਾ ਛੱਡ ਕੇ ਆਪਾਂ ਹੁਣ ਸੇਵਾ ਕਰਾਈਏ।